ਮੈਂ ਜੈ ਗੋਪਾਲ ਲਾਲੀ, ਪ੍ਰਮੁੱਖ ਉੱਤਰੀ ਭਾਰਤ, ਸ਼ਿਵ ਸੈਨਾ ਪੰਜਾਬ।
ਹਾਂਜੀ ਸਰ, ਵੀ ਅਮਰਨਾਥ ਵਾਸਤੇ ਤੁਸੀਂ ਜਾ ਰਹੇ ਹੋ?
ਸਾਡੀ 28 ਤਰੀਕ ਤੋਂ ਜਿਹੜੀ ਅਮਰਨਾਥ ਜੀ ਦੀ ਯਾਤਰਾ ਚਾਲੂ ਹੋਈ ਸੀ, ਅਸੀਂ ਸੈਂਟਰ ਸਰਕਾਰ ਨੂੰ ਪਹਿਲਾਂ ਹੀ ਚੇਤਾਵਨੀ ਦੇ ਦਿੱਤੀ ਸੀ ਕਿ ਜੇ ਇਸ ਵਾਰ ਸਾਡੀ ਯਾਤਰਾ ਦੇ ਵਿੱਚ ਕਿਸੇ ਕਿਸਮ ਦਾ ਵੀ ਕੋਈ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਅਸੀਂ ਉਹਦਾ ਮਾਕੂਲ ਜਵਾਬ ਦੇਵਾਂਗੇ। ਜੇ ਸਾਨੂੰ ਉੱਥੋਂ ਦੇ ਕੱਟੜਪੰਥੀਆਂ ਨੇ ਪੱਥਰ ਮਾਰਨ ਦੀ ਕੋਸ਼ਿਸ਼ ਕੀਤੀ, ਸਾਡੀ ਯਾਤਰਾ 'ਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ, ਤੇ ਅਸੀਂ ਆਪਣੀ ਯਾਤਰਾ ਦੇ ਵਿੱਚ ਆਪਣੇ ਜਥੇ ਭੇਜਾਂਗੇ, ਜਿਹੜੇ ਕਿ ਕੰਟੀਨਿਊਸਲੀ ਸਾਡੇ 28 ਤਰੀਕ ਤੋਂ ਜਾ ਰਹੇ ਨੇ, ਔਰ ਜਿੰਨੀ ਦੇਰ ਯਾਤਰਾ ਚੱਲੇਗੀ ਉਨੀ ਦੇਰ ਸਾਡੇ ਹਥਿਆਰਬੰਦ ਜਥੇ ਜਾਂਦੇ ਰਹਿਣਗੇ। ਅਸੀਂ ਆਪਣੀ ਸੈਲਫ ਡਿਫੈਂਸ ਵਾਲੇ ਹਥਿਆਰ ਨਾਲ ਲੈ ਕੇ ਜਾਵਾਂਗੇ J&K 'ਚ ਯਾਤਰਾ ਤੇ, ਔਰ ਰਸਤੇ 'ਚ ਜੇ ਵੀ ਕਿਸੇ ਕਿਸਮ ਦਾ ਕਿਸੇ ਨੇ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇੱਟ ਦਾ ਜਵਾਬ ਗੋਲੀ ਨਾਲ ਦਿੱਤਾ ਜਾਏਗਾ।
ਸਰ, ਜਿਹੜੇ ਤੁਸੀਂ ਹਥਿਆਰ ਲੈ ਕੇ ਜਾ ਰਹੇ ਹੋ, ਕੀ ਲਾਇਸੈਂਸੀ ਹੈ?
ਇਹ ਸਾਡੇ ਹਥਿਆਰ ਲਾਇਸੈਂਸੀ ਹੈ ਜੀ ਗੌਰਮੈਂਟ ਵੱਲੋਂ। ਇਹ ਸਾਡੇ ਕੋਲ ਲਾਇਸੈਂਸ ਆ ਸਰਕਾਰੀ, J&K ਦੀ ਪਰਮਿਸ਼ਨ ਆ ਸਾਡੇ ਕੋਲ ਸਰਕਾਰ ਦੀ, ਔਰ ਲਾਇਸੈਂਸੀ ਹਥਿਆਰ ਲੈ ਕੇ ਜਾਵਾਂਗੇ। ਅਸੀਂ ਗੈਰ ਕਾਨੂੰਨੀ ਕੰਮ ਸ਼ਿਵ ਸੈਨਾ ਵਾਲੇ ਕੋਈ ਨਹੀਂ ਕਰਦੇ। ਆਪਣੀ ਆਤਮ ਰਕਸ਼ਾ ਲਈ, ਸੈਲਫ ਡਿਫੈਂਸ ਲਈ ਅਸੀਂ ਹਥਿਆਰ ਲਿੱਤੇ ਗਏ ਆ, ਔਰ ਜੇ ਅਸੀਂ ਸੈਲਫ ਡਿਫੈਂਸ ਲਈ ਹਥਿਆਰ ਨਹੀਂ ਚਲਾ ਸਕਦੇ ਤੇ ਸਾਨੂੰ ਹਥਿਆਰ ਰੱਖਣ ਦਾ ਕੋਈ ਫਾਇਦਾ ਨਹੀਂ।
ਸਰ, ਕਿੰਨੇ ਜਣੇ ਹੁਣ ਜਾ ਰਹੇ ਜੀ?
ਅਸੀਂ ਇੱਥੋਂ 20 ਬੰਦਿਆਂ ਦਾ ਜਥਾ ਜਾ ਰਿਹਾ ਜੀ, ਜਿਹੜਾ ਕਿ ਬਿਨਾਂ ਸਰਕਾਰ ਨੂੰ ਦੱਸਿਓ ਇੱਥੋਂ ਅਸੀਂ ਜਾਵਾਂਗੇ ਕਠੂਏ। ਕਠੂਏ ਸਾਡਾ ਲੰਗਰ ਆ। ਲੰਗਰ ਤੋਂ ਫਿਰ ਅਸੀਂ ਜਿਹੜੀ ਯਾਤਰਾ ਜਾਏਗੀ, ਯਾਤਰਾ ਦੀਆਂ ਗੱਡੀਆਂ ਦੇ ਨਾਲ ਅਸੀਂ ਟਰਮੀਨਲ ਤੱਕ ਜਾਵਾਂਗੇ। ਪਹਿਲਾਂ ਵੀ ਜਾ ਰਹੀਆਂ, ਸਾਡੇ ਲੋਕ ਟਰਮੀਨਲ ਜਾਂਦੇ ਨੇ, ਉਸ ਤੋਂ ਅੱਗੇ ਬਾਲਟਾਲ ਨੂੰ ਰਵਾਨਾ ਕਰਕੇ, ਪਹਿਲਗਾਮ ਨੂੰ ਰਵਾਨਾ ਕਰਕੇ ਵਾਪਸ ਆ ਜਾਂਦੇ ਨੇ। ਉੱਥੋਂ ਦਾ ਜਿਹੜਾ ਜਥਾ ਉਹਨੂੰ ਵਾਪਸ ਲੈ ਆਉਂਦੇ ਨੇ, ਇੱਥੋਂ ਦਾ ਜਿਹੜਾ ਜਥਾ ਫਿਰ ਉਹਨੂੰ ਉੱਥੇ ਛੱਡ ਕੇ ਆਉਂਦੇ ਨੇ। ਟਰਨ ਬਾਈ ਟਰਨ ਡਿਊਟੀਆਂ ਲੱਗ ਰਹੀਆਂ ਸਾਡੇ ਇੱਕ ਸੰਜੀਵ ਘਨੌਲੀ ਵੱਲੋਂ।
ਕੀ ਸਰ, ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡੇ ਦੇਸ਼ ਦੇ ਵਿੱਚ ਅਸੀਂ ਆਪਣੇ ਦੇਸ਼ ਵਿੱਚ ਹੀ ਆਪਣੀ ਯਾਤਰਾ ਨਹੀਂ ਕਰ ਸਕਦੇ ਤੇ ਫਿਰ ਅਸੀਂ ਕੀ ਕਰ ਸਕਦੇ ਹਾਂ, ਦੱਸੋ? ਸਾਡੇ ਲੋਕ ਜੇ ਸਾਡੇ ਦੇਸ਼ ਵਿੱਚ ਮਸਰੂਫ ਨਹੀਂ ਹੈਗੇ ਤੇ ਫਿਰ ਪਾਕਿਸਤਾਨ ਹੀ ਮਸਰੂਫ ਹੋਣਗੇ।
ਅਸੀਂ ਯਾਤਰਾ ਤੇ ਜਾ ਰਹੇ ਹਾਂ ਜੀ, ਆਪਣੀ ਅਮਰਨਾਥ ਯਾਤਰਾ ਦੇ। ਜਿਹੜੇ ਸਾਡੇ ਜਥੇ ਜਾ ਰਹੇ ਨੇ, ਜਿਨ੍ਹਾਂ ਨੂੰ ਉੱਥੋਂ ਦੇ ਜਿਹੜੇ ਲੋਕੀ ਲੋਕਲ ਪ੍ਰਸ਼ਾਸਨ ਦੇ, J&K Kashmir ਦੇ ਲੋਕਲ ਉਗਰਵਾਦੀ ਟਾਈਪ ਦੇ ਬੰਦੇ ਬਣੇ ਹੋਏ ਨੇ, ਨੁਮਾਇੰਦੇ ਬਣੇ ਨੇ, ਪਾਕਿਸਤਾਨ ਤੋਂ ਆਏ ਨੇ, ਏਜੰਸੀਆਂ ਦੇ ਬੰਦੇ ਨੇ, ਉਹ ਸਾਡੀ ਯਾਤਰਾ 'ਚ ਹਰ ਸਾਲ ਵਿਘਨ ਪਾਉਂਦੇ ਨੇ। ਲੇਕਿਨ ਇਸ ਵਾਰੀ ਅਸੀਂ ਉਹਨਾਂ ਨੂੰ ਵਿਘਨ ਨਹੀਂ ਪਾਉਣ ਦਿਆਂਗੇ। ਉਹਨਾਂ ਨੇ ਸਾਡੇ ਵੱਲ ਅੱਖ ਵੀ ਕੱਢੀ ਤਾਂ ਅਸੀਂ ਉਹਨਾਂ ਦੀ ਅੱਖ ਦੇ ਵਿੱਚ ਗੋਲੀ ਮਾਰਾਂਗੇ ਕਿ ਦੁਬਾਰਾ ਉਹ ਅੱਖ ਕਿਸੇ ਵੱਲ ਵੇਖਣ ਜੋਗਾ ਨਾ ਛੱਡਾਂਗੇ ਉਹਨੂੰ। ਔਰ ਦੂਸਰੀ ਚੀਜ਼, ਸਾਡੇ ਜਥੇ ਜਾ ਰਹੇ ਨੇ, 20-20 ਬੰਦਿਆਂ ਦੀ ਰੇਸ਼ੋ ਦੇ ਵਿੱਚ ਬੰਦੇ ਜਾ ਰਹੇ ਨੇ ਕਠੂਏ ਤੋਂ ਬਾਲਟਾਲ, ਬਾਲਟਾਲ ਤੋਂ ਵਾਪਸ ਫਿਰ ਆ ਕੇ ਡਿਊਟੀਆਂ ਲੱਗ ਰਹੀਆਂ। ਸਾਡੇ ਰਾਸ਼ਟਰੀ ਪ੍ਰਧਾਨ ਧਨੌਲੀ ਸਾਹਿਬ ਦੀ ਤੇ ਟੰਡਨ ਸਾਹਿਬ ਦੇ ਆਰਡਰਾਂ ਦੇ ਨਾਲ, ਦਿਸ਼ਾ ਨਿਰਦੇਸ਼ਾਂ ਦੇ ਨਾਲ ਜਾ ਰਹੇ ਨੇ। ਹੁਣ ਉਸ ਤੋਂ ਬਾਅਦ ਸਾਡੀ ਵਾਰੀ ਹੈ, ਅਸੀਂ ਵੀ ਜਾ ਰਹੇ ਹਾਂ। 20 ਬੰਦੇ ਦੇ ਜੱਥਾ ਜਾਏਗਾ ਔਰ ਉੱਥੋਂ ਪੂਰੇ ਯਾਤਰੀ ਜਿੰਨੇ ਵੀ ਜਿਹੜੀ ਵੀ ਸਟੇਟ ਦੇ ਸ਼ਰਧਾਲੂ ਹੋਣਗੇ, ਅਸੀਂ ਉਹਨਾਂ ਨੂੰ ਕ੍ਰੋਸ ਕਰਾਉਣਾ, ਉੱਥੇ ਦਰਸ਼ਨ ਕਰਨ ਜਾਣਗੇ। ਉਹਨਾਂ ਨੂੰ ਜਿਹੜੇ ਕਰਕੇ ਆ ਗਏ ਨੇ, ਉਹਨਾਂ ਨੂੰ ਵਾਪਸ ਸੇਫ ਲੈ ਕੇ ਆਉਣਾ ਤੇ ਜਿਨ੍ਹਾਂ ਨੇ ਯਾਤਰਾ ਕਰਨ ਜਾਣਾ, ਉਹਨਾਂ ਨੂੰ ਸੇਫ ਲੈ ਕੇ ਜਾਣਾ। ਉਹਦੇ ਦਰਮਿਆਨ ਕੋਈ ਸਾਡੇ 'ਚ ਵਿਘਨ ਪਾਏਗਾ, ਕੋਈ ਪੱਥਰ ਮਾਰੇਗਾ, ਕੋਈ ਅੱਖ ਕੱਢੇਗਾ, ਅਸੀਂ ਸਿੱਧੀਆਂ ਉਹਨਾਂ ਨੂੰ ਗੋਲੀਆਂ ਮਾਰਾਂਗੇ, ਕੋਈ ਲਿਹਾਜ਼ ਨਹੀਂ ਕਰਾਂਗੇ ਔਰ ਅਸੀਂ ਆਪਣੀ ਯਾਤਰਾ 'ਚ ਵਿਘਨ ਨਹੀਂ ਪਾਉਣ ਦਿਆਂਗੇ ਇਸ ਵਾਰੀ।
ਸਰ, ਕੀ ਤੁਸੀਂ ਹਥਿਆਰ ਖੜ ਰਹੇ ਹੋ, ਕੀ ਲਾਇਸੈਂਸੀ ਹੈ ਜੀ?
ਬਿਲਕੁਲ ਜੀ, ਬਿਲਕੁਲ, ਸਾਡੇ ਲਾਇਸੈਂਸ ਹੀ ਨੇ, ਸਾਡੇ ਕੋਲ ਲਾਇਸੈਂਸ ਹੈ ਬਕਾਇਦਾ, ਗੌਰਮੈਂਟ ਦੇ ਪਰਵਿਊ ਨੇ ਸਾਡੇ ਕੋਲ, ਗੌਰਮੈਂਟ ਨੇ ਸਾਨੂੰ ਦਿੱਤੇ ਨੇ ਸਿਰਫ ਡਿਫੈਂਸ ਵਾਸਤੇ। ਜੇ ਅਸੀਂ ਚਲਾ ਹੀ ਨਹੀਂ ਸਕਦੇ, ਖੜ ਹੀ ਨਹੀਂ ਸਕਦੇ, ਤਾਂ ਫਿਰ ਸਾਨੂੰ ਰੱਖਣ ਦਾ ਫਾਇਦਾ ਕੀ? ਫਿਰ ਤਾਂ ਖਿਡੌਣੇ ਨੇ।